ਲੈ ਵੀ ਮਿੱਤਰੋ, ਤੁਹਾਨੂੰ ਨਾ ਆਪਾਂ ਇੱਕ ਕੱਟੀ ਦਿਖਾਉਣੇ ਆ ਬਾਈ। ਕਹਿੰਦੇ ਕੱਟੀ ਆਹ ਬਾਈ ਨੇ ਨਾ ਬੜੇ ਸ਼ੌਂਕ ਨਾਲ ਪਾਲੀ ਆ ਬਾਈ। ਆਹ ਦੇਖੋ, ਪਹਿਲਾਂ ਤੁਸੀਂ ਕੱਟੀ ਦੇਖੋ ਯਾਰ ਹਨਾ, ਗਰੋਥ ਦੇਖੋ, ਤੇ ਮੈਂ ਤੁਹਾਨੂੰ ਸਾਰੀ ਡਿਟੇਲ ਲੈ ਕੇ ਦਿੰਦਾ ਇਹਦੀ ਕਿੰਨੀ ਉਮਰ ਆ, ਕੀ ਗੱਲਬਾਤ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਪਿੰਡ ਦੱਸੀਏ ਪਹਿਲਾਂ ਤਾਂ।
ਪਿੰਡ ਕੋਟ ਬਖਤੂ ਜੀ।
ਕੋਟ ਬਖਤੂ ਹਨਾ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਇਹ ਕਿਹੜੇ ਸੀਮਨ ਦੀ ਹੈ ਜਿਹੜੀ ਆਪਣੇ ਕੋਲ ਕੱਟੀ ਹੈ ਇਹ?
ਇਹ ਸ਼ਾਮ ਬਾਲਕੇ ਦੀ ਜੀ।
ਅੱਛਾ, ਤੇ ਇਹਦੀ ਉਮਰ ਕਿੰਨੀ ਹੋ ਗਈ ਬਾਈ ਹੁਣ?
ਹਾਂਜੀ। ਉਮਰ ਇਹਦੀ ਇੱਕ ਮਹੀਨੇ ਦੇ ਲਗਭਗ ਹੋ ਗਈ ਜੀ।
ਇੱਕ ਮਹੀਨੇ ਦੀ ਬਾਈ।
ਹਾਂਜੀ।
ਤੇ ਬਾਈ ਗਰੋਥ ਇਹਦੀ ਯਾਰ ਐਂ ਲੱਗਦਾ ਜਿਵੇਂ ਇਹ ਬਾਹਲੀ ਵੱਡੀ ਹੁੰਦੀ ਹੈ ਨਾ।
ਹਾਂਜੀ।
ਤੇ ਇਹਨੂੰ ਕੀ ਇਹੋ ਜਿਹਾ ਕੀ ਦਿੱਤਾ ਬਾਈ ਤੁਸੀਂ ਯਾਰ ਜਿਹੜੀ ਇਹਦੀ ਇੰਨੀ ਗਰੋਥ, ਇੰਨੀ ਸ਼ਾਈਨਿੰਗ ਵਗੈਰਾ ਇਹਦੇ ਹੈਗੀ ਹੈ?
ਅਸੀਂ ਬੋਬੀ ਗਰੋ ਪ੍ਰੋਡਕਟ ਦਿੱਤਾ ਜੀ ਇਹਨੂੰ।
ਅੱਛਾ, ਆਹ ਬੋਬੀ ਗਰੋ ਬਾਈ ਹਨਾ।
ਹਾਂਜੀ। ਹਾਂਜੀ, ਆ ਜੀ।
ਠੀਕ ਆ, ਲੈ ਵੀ ਬਾਈ ਆਪਾਂ ਤੁਹਾਨੂੰ ਦਿਖਾਉਣੇ ਆ ਪ੍ਰੋਡਕਟ। ਇਹ ਬਾਈ ਪ੍ਰੋਡਕਟ ਆ ਜਿਹੜਾ ਇਸ ਨੂੰ ਦੇ ਰਿਹਾ ਹੈਗਾ ਨਾਲ ਨਾਲ, ਠੀਕ ਆ। ਆ ਦੇਖੋ ਬੋਬੀ ਗਰੋ ਵੈਟਰੀਨਾ ਕੰਪਨੀ ਦਾ ਹਨਾ। ਤੇ ਇਹ ਡੋਜ਼ ਕਿੰਨੀ ਦਿੰਦੇ ਹੋ ਬਾਈ ਇਹਦੀ ਹੁਣ ਤੁਸੀਂ?
ਇਹਨੂੰ ਪੱਚੀ ਐਮ ਐਲ ਦਿੰਦੇ ਜੀ ਹੁਣ।
ਪੱਚੀ ਐਮ ਐਲ, ਠੀਕ ਹੈ, ਇੱਕ ਦਿਨ ਦੀ ਸਾਢੇ ਬਾਰਾਂ ਸਵੇਰੇ, ਸਾਢੇ ਬਾਰਾਂ ਸ਼ਾਮ ਨੂੰ।
ਹਾਂਜੀ, ਦਿਨ ਦੀ। ਹਾਂਜੀ। ਨਹੀਂ, ਇੱਕ ਟਾਈਮ ਹੀ ਦਿੰਦੇ ਆ ਜੀ ਪੱਚੀ ਐਮ ਐਲ।
ਅੱਛਾ, ਇੱਕ ਟਾਈਮ ਹੀ ਦਿੰਦੇ ਹੋ, ਠੀਕ ਹੈ।
ਹਾਂਜੀ।
ਲੈ ਵੀ ਇਹ ਬਾਈ ਦੇ ਰਿਹਾ ਬਾਈ ਇਹਨੂੰ ਪੱਚੀ ਐਮ ਐਲ, ਠੀਕ ਆ। ਤੇ ਗਰੋਥ ਚੈੱਕ ਕਰੋ ਯਾਰ ਤੁਸੀਂ, ਬਹੁਤ ਸੋਹਣੀ ਆ। ਅੱਛਾ ਬਾਈ ਆਪਾਂ ਇਹਦੀ ਗੱਲ ਕਰ ਲਈਏ ਹਨਾ, ਇਹਦੀ ਮਦਰ ਮਿਲਕ ਕਿੰਨਾ ਕੁ ਆਪਣੇ ਕੋਲੇ?
ਹਾਂਜੀ। ਮਤਲਬ ਅਠਾਰਾਂ ਉੱਨੀ ਕਿੱਲੋ ਜੀ ਪਿਛਲੇ ਸੂਏ ਦਾ। ਅਠਾਰਾਂ ਕਿੱਲੋ ਸੀਗਾ ਜੀ।
ਅਠਾਰਾਂ ਉੱਨੀ ਕਿਲੋ, ਠੀਕ।
ਹਾਂਜੀ, ਐਤਕੀ ਤਾਂ ਅਸੀਂ ਚੋਈ ਨਹੀਂ ਜੀ।
ਅੱਛਾ, ਇਸ ਵਾਰ ਚੋਈ ਨਹੀਂ।
ਹਾਂਜੀ। ਹਾਂਜੀ।
ਹੁਣ ਇਹਨੂੰ ਦੁੱਧ ਵੀ ਦੇ ਰਹੇ ਹੋਵੋਗੇ ਵਧੀਆ ਬਾਈ ਤੁਸੀਂ?
ਨਹੀਂ, ਹਾਂਜੀ, ਦੁੱਧ ਚੱਲੀ ਜਾਂਦਾ ਜੀ।
ਠੀਕ ਆ ਬਾਈ।
ਹਾਂਜੀ।
ਲੈ ਵੀ ਇਹ ਬਾਈ ਕੋਲੇ ਹਨਾ ਵੀ ਜਿਹੜੇ ਪਸ਼ੂ ਰੱਖੇ ਹੋਏ ਆ ਨਾ ਵੀ ਮੈਂ ਤੁਹਾਨੂੰ ਦਿਖਾਉਣਾ ਸ਼ੌਂਕ ਦਾ ਮੁੱਲ, ਕੋਈ ਚੁਣੀਂਦਾ ਜੇ ਪਸ਼ੂ ਰੱਖੇ ਹੋਏ ਆ, ਕੋਈ ਐ ਨਹੀਂਗਾ ਵੀ ਬਾਹਲੇ ਬੰਨੇ ਹੋਏ ਆ, ਪਰ ਹੈ ਸਾਰੇ ਟੌਪ ਦੇ ਹਨਾ। ਇਹਦੇ ਕੋਲੇ ਦੋ ਤਿੰਨ ਗਾਵਾਂ ਬਾਈ, ਇੱਧਰ ਮੱਝਾਂ ਨੇ ਹਨਾ। ਮੱਝਾਂ ਜਿਵੇਂ ਬਾਈ ਦੱਸ ਰਿਹਾ ਵੀ ਅਠਾਰਾਂ ਉੱਨੀ ਲੀਟਰ ਵਾਲੀਆਂ ਮੱਝਾਂ ਇਹਦੇ ਕੋਲੇ ਹਨਾ ਦੋ ਤਿੰਨ, ਤੇ ਘਰੇ ਜਿਹੜਾ ਹੈਗਾ ਸ਼ੌਂਕ ਰੱਖਿਆ ਹੋਇਆ ਬਾਈ ਹਨਾ। ਤੇ ਬਾਈ ਜਿਹੜਾ ਹੈਗਾ ਕਿੰਨੇ ਕੁ ਟਾਈਮ ਤੋਂ ਤੁਸੀਂ ਪਸ਼ੂ ਰੱਖਦੇ ਹੋ?
ਚੋ ਆ ਜਾਂਦੇ ਉੱਧਰ ਹੀ। ਸੀ ਹੋ ਗਏ ਤਿੰਨ ਚਾਰ ਸਾਲ ਜੀ ਸਾਨੂੰ।
ਤਿੰਨ ਚਾਰ ਸਾਲ ਹੋ ਗਏ, ਠੀਕ ਹੈ।
ਹਾਂਜੀ।
ਤੇ ਜਿਹਦੀ ਇਹ ਬੱਚੀ ਆ ਬਈ ਉਹ ਕਿਹੜੀ ਆ ਆਪਣੇ ਕੋਲੇ?
ਇੱਧਰ ਆ ਜਾਓ ਜੀ। ਆ ਜਾਓ, ਉੱਧਰ ਖੜੀ ਜੀ।
ਅੱਛਾ, ਤੁਹਾਨੂੰ ਦਿਖਾਉਣੇ ਆ ਬਾਈ, ਆਜੋ। ਥੋੜੇ ਪਸ਼ੂ ਡਰਦੇ ਆ, ਆਜੋ ਤੁਹਾਨੂੰ ਦਿਖਾਉਣਾ, ਇੱਧਰ ਹੀ ਦਿਖਾਉਣੇ ਆ।
ਇੱਧਰ ਦੀ ਲੰਘੇ ਜੀ।
ਆ ਬਾਈ ਛੋਟਾ ਜਿਹਾ ਕੰਮ ਆ ਬਾਈ ਦਾ, ਪਰ ਆਪਾਂ ਜਿਵੇਂ ਕਹਿ ਦਿੰਦੇ ਯਾਰ ਵੀ ਤੁਸੀਂ ਭਾਵੇਂ ਥੋੜੇ ਪਸ਼ੂ ਰੱਖ ਲਓ ਪਰ ਰੱਖ ਲਓ ਟੌਪ ਦੇ ਹਨਾ।
ਆ ਖੜੀ ਹੈ।
ਤੇ ਆ ਇਹਦੀ ਮਦਰ ਬਾਈ?
ਹਾਂਜੀ।
ਅੱਛਾ, ਇਹ ਇਹਦੀ ਮਦਰ ਹੈ। ਇਹਦੇ ਥੱਲੇ ਇੰਨਾ ਦੁੱਧ ਆ ਬਾਈ।
ਹਾਂਜੀ।
ਅਡਰ ਦੀ ਕੁਆਲਿਟੀ ਚੈੱਕ ਕਰੋ ਬਾਈ ਤੁਸੀਂ ਹਨਾ। ਆਪਾਂ ਗੱਲ ਕਰਦੇ ਹਾਂ ਦੁੱਧ ਦੀ, ਤੁਸੀਂ ਜਿਵੇਂ ਆਪਾਂ ਕਹਦੇ ਮੱਝ ਦੇਖੋ, ਮੱਝ ਦੇ ਸਿੰਗ ਥੋੜੇ ਖੁੱਲੇ ਆ, ਪਰ ਜਿਹੜੀ ਇਹਦੀ ਕੁਆਲਿਟੀ ਆ ਹਨਾ, ਅਡਰ ਦੀ ਕੁਆਲਿਟੀ ਚੈੱਕ ਕਰੋ, ਆ ਦੇਖੋ। ਤੇ ਨਾਲੇ ਆਪਾਂ ਦੇਖਦੇ ਹਾਂ ਮਿਲਕ ਕਪੈਸਿਟੀ ਨਾ, ਮਿਲਕ ਜਿਵੇਂ ਬਾਈ ਦੱਸਦਾ ਅਠਾਰਾਂ ਉੱਨੀ ਕਿਲੋ ਦੇ ਥੱਲੇ ਦੁੱਧ ਆ ਹਨਾ।
ਹਾਂਜੀ।
ਸੋ ਪਸ਼ੂ ਜਿਹੜੇ ਬੰਦੇ ਦੁੱਧ ਤੇ ਕੰਮ ਕਰਦੇ ਆ ਉਹ ਬਾਈ ਸਿੰਗ ਸੁੰਗ ਘੱਟ ਦੇਖਦੇ ਆ, ਜਿਹੜੇ ਬਿਊਟੀ ਦੇ ਕੰਮ ਕਰਦੇ ਆ ਉਹ ਬੰਦੇ ਸਿੰਗ ਸੁੰਗ ਦੇਖਦੇ ਆ, ਅਡਰ ਚੈੱਕ ਕਰਦੇ ਆ। ਇਹਦੇ ਥੱਲੇ ਦੁੱਧ ਆ ਬਾਈ ਹਨਾ।
ਹਾਂਜੀ।
ਇਹਦੀ ਬੱਚੀ ਆ, ਮਹੀਨਾ ਕੁ ਹੋ ਗਿਆ ਬਾਈ ਕਹਿੰਦਾ ਉਮਰ ਆ ਉਹਦੀ ਮਹੀਨੇ ਕੁ ਦੀ।
ਤੇ ਤੁਸੀਂ ਗਰੋਥ ਉਹਦੀ ਚੈੱਕ ਕਰ ਲਓ, ਤੇ ਬਾਈ ਨੇ ਤੁਹਾਨੂੰ ਪ੍ਰੋਡਕਟ ਵੀ ਦਿਖਾਤਾ ਹਨਾ ਵੀ ਜਿਹੜਾ ਇਹ ਪਾਉਂਦੇ ਆ, ਠੀਕ ਹੈ। ਇੰਨੇ ਕੁ ਪਸ਼ੂ ਇਹਦੇ ਕੋਲੇ ਤੇ ਬਹੁਤ ਚੰਗੇ ਪਸ਼ੂ ਆ ਸਾਰੇ ਬਾਈ ਆਪਣੇ ਕੋਲੇ। ਇਹ ਕਿੰਨੇ ਕਿੰਨੇ ਕੁ ਦੁੱਧ ਵਾਲੇ ਹੈਗੇ ਜਿਹੜੇ ਹੁਣ?
ਹੁਣ ਮੰਨ ਕੇ ਚੱਲੋ ਸਾਰਿਆਂ ਨਾਲੋਂ ਵੱਧ ਦੁੱਧ ਵਾਲੀ ਤਾਂ ਆਹੀ ਹੈ ਜੀ ਇੱਕ ਵਾਰ।
ਇਹੀ ਆ ਬਾਈ।
ਹਾਂਜੀ।
ਠੀਕ ਹੈ।
ਉਹ ਮੱਝ ਹੈ ਜਿਹੜੀ, ਉਹ ਸੋਲਾਂ ਕਿਲੋ ਤੇ ਵਗ ਜਾਂਦੀ ਹੈ ਜੀ।
ਠੀਕ ਹੈ ਬਾਈ।
ਤੇ ਆਹ ਝੋਟੀ ਸੂਈ ਸੀ ਪਹਿਲੇ ਸੂਏ ਜੀ, ਤੇ ਇਹਦਾ ਦਸ ਦਿਨ ਪਹਿਲਾਂ ਸੂਪੀ ਇੱਕ ਤਾਂ ਜੀ, ਤੇ ਬਾਕੀ ਬੱਚਾ ਮਰੀ ਆਇਆ ਸੀਗਾ ਜੀ।
ਹਾਂ, ਠੀਕ ਹੈ। ਅੱਛਾ ਬਾਈ।
ਤੇ ਜੇਰ ਜੂਰ ਵੀ ਕਢਾਈ ਆ, ਫਿਰ ਵੀ ਇਹਨੇ ਬਾਰਾਂ ਕਿਲੋ ਦੁੱਧ ਦਿੱਤਾ ਜੀ ਕੰਡੇ ਤੋਂ ਤੋਲਵਾ।
ਫੇਰ ਵੀ ਬਾਈ।
ਹਾਂਜੀ, ਹੁਣ ਵੀ ਹੈਗਾ ਥੱਲੇ ਗਿਆਰਾਂ ਕਿਲੋ।
ਤੇ ਜੇ ਕਿਤੇ ਸਹੀ ਹੁੰਦੀ ਬਾਈ, ਇਹ ਤਾਂ ਟੱਪ ਜਾਂਦੀ ਨਾ, ਬਹੁਤ ਅੱਗੇ ਜਾਣਾ ਸੀ ਨੇ।
ਹਾਂਜੀ, ਹੁਣ ਵੀ ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਆ ਜੀ, ਤੇ ਗੱਭਣ ਹੋ ਚੱਲੀ ਆ ਇਹ ਮਹੀਨੇ ਦੇ ਆਸੇ-ਪਾਸੇ ਜੀ, ਡੋਕੇ ਕਰ ਗਈ ਜੀ।
ਹਾਂ, ਠੀਕ ਠੀਕ ਹੈ ਬਾਈ।
ਹਾਂਜੀ।
ਤੇ ਕੁਛ ਕੁ ਬਾਈ ਕੋਲੇ ਦੋ ਤਿੰਨ ਗਾਵਾਂ ਨੇ, ਠੀਕ ਹੈ ਬਾਈ, ਵਧੀਆ ਟੌਪ ਦੀਆਂ ਗਾਵਾਂ ਨੇ, ਚੰਗੇ ਸੀਮਨ ਦੀਆਂ ਇਹ ਸਾਰੀਆਂ ਜਿਹੜੀਆਂ ਗਾਵਾਂ ਨੇ ਰੱਖੀਆਂ ਹੋਈਆਂ ਨੇ। ਲੈ ਵੀ ਸੱਜਣੋ, ਜੇ ਕਿਸੇ ਨੇ ਬਾਈ ਇਹ ਪ੍ਰੋਡਕਟ ਹਨਾ ਬੋਵੀ ਗਰੋ ਲੈਣਾ ਹੋਵੇ ਤਾਂ ਮੈਂ ਨੰਬਰ ਵੀ ਦੇ ਦੇਣਾ ਸਕਰੀਨ ਤੇ, ਆਨਲਾਈਨ ਵੀ ਮਿਲ ਜੂਗਾ। ਇਹਦਾ ਐਮ ਆਰ ਪੀ ਕਿੰਨਾ ਬਾਈ? ਐਮ ਆਰ ਪੀ ਦੇਖ ਲਓ, ਆਪਾਂ ਇੱਕ ਵਾਰੀ ਦੱਸ ਦਿੰਦੇ ਹਾਂ।
ਇਹਦਾ ਇੱਕ ਲੀਟਰ ਦਾ ਜੀ ਸਾਢੇ ਪੰਜ ਸੌ ਹੈ ਜੀ।
ਸਾਢੇ ਪੰਜ ਸੌ ਰੁਪਿਆ ਐਮ ਆਰ ਪੀ ਹੈ।
ਹਾਂਜੀ।
ਤੇ ਹੱਦ ਬਾਈ ਇਹ ਦੋ ਕੁ ਲੀਟਰ ਆ ਜਿਹੜੇ ਇਹ ਆਪਾਂ ਜਾਨਵਰ ਨੂੰ ਛੋਟੇ ਨੂੰ ਦੇਣੇ ਆ, ਠੀਕ ਹੈ, ਬਸ ਦੋ ਲੀਟਰ ਤੋਂ ਵੱਧ ਨਹੀਂ ਦੇਣਾ ਹੈਗਾ। ਤੇ ਤੁਸੀਂ ਗਰੋਥ ਚੈੱਕ ਕਰ ਸਕਦੇ ਹੋ, ਗਰੋਥ ਇਹਦੀ ਕਿੰਨੀ ਸੋਹਣੀ ਗਰੋਥ ਹੋਈ ਹੈ ਹਨਾ ਬਾਈ। ਤੇ ਦੋ ਲੀਟਰ ਤੱਕ ਦੇਣਾ ਬਸ ਅਸੀਂ। ਤੁਸੀਂ ਛੋਟੇ ਬੱਚੇ ਨੂੰ ਲਗਭਗ ਤਿੰਨ ਤੋਂ ਚਾਰ ਮਹੀਨੇ ਤੱਕ ਦੇ ਸਕਦੇ ਹੋ, ਕਿਉਂਕਿ ਜਿਹੜਾ ਛੋਟਾ ਬੱਚਾ ਹੁੰਦਾ ਬਾਈ ਉਹ ਲਿਕੁਇਡ ਹੀ ਉਹਦਾ ਜਿਹੜਾ ਮਿਹਦਾ ਹੁੰਦਾ ਉਹਨੂੰ ਅਬਜ਼ਰਵ ਕਰਦਾ ਹੈਗਾ ਹਨਾ, ਤਾਂ ਕਰਕੇ ਪ੍ਰੋਡਕਟ ਹੈ ਜਿਹੜਾ ਲਿਕੁਇਡ ਫਾਰਮ ਦੇ ਵਿੱਚ ਹੈ। ਤੇ ਬਾਕੀ ਜੇ ਤੁਸੀਂ ਲੈਣਾਗਾ ਤਾਂ ਮੈਂ ਆਹ ਸਕਰੀਨ ਤੇ ਨੰਬਰ ਦਿੱਤਾ ਬਾਈ, ਤੁਹਾਨੂੰ ਆਨਲਾਈਨ ਵੀ ਜੇ ਤੁਸੀਂ ਚਾਹੋ ਤਾਂ ਤੁਹਾਨੂੰ ਆਨਲਾਈਨ ਮਿਲ ਜੂਗਾ। ਬਾਕੀ ਪਿੰਡ ਕੋਟ ਬਖਤੂ ਆ ਬਾਈ, ਜ਼ਿਲ੍ਹਾ ਬਠਿੰਡਾ ਗਾ, ਠੀਕ ਆ। ਤੇ ਇਹਨਾਂ ਦਾ ਮੈਡੀਕਲ ਵੀ ਆ ਬਾਈ ਹੋਰਾਂ ਦਾ, ਇਹ ਖੁਦ ਇੱਥੇ ਪ੍ਰੈਕਟਿਸ ਵੀ ਕਰਦੇ ਆ, ਮੈਡੀਕਲ ਵੀ ਇਹਨਾਂ ਦਾ, ਤੇ ਉੱਥੇ ਬਾਈ ਇਹ ਇਹ ਪ੍ਰੋਡਕਟ ਸੇਲ ਵੀ ਕਰਦੇ ਆ, ਠੀਕ ਹੈ। ਜੇ ਹਾਂ ਆਸੇ-ਪਾਸੇ ਜੇ ਕਿਸੇ ਨੇ ਬਾਈ ਲੈਣਾ ਹੋਵੇ, ਠੀਕ ਹੈ, ਤਾਂ ਇਹਨਾਂ ਨਾਲ ਤੁਸੀਂ ਪਿੰਡ ਕੋਟ ਬਖਤੂ ਦੇ ਵਿੱਚੋਂ ਇਹ ਜਿਹੜਾ ਪ੍ਰੋਡਕਟ ਹੈ ਇਹ ਲੈ ਵੀ ਸਕਦੇ ਹੋ, ਠੀਕ ਹੈ। ਅੱਜ ਮੈਂ ਤੁਹਾਨੂੰ ਜਿਵੇਂ ਮੈਡੀਕਲ ਆ ਦਿਖਾਉਣਾ ਬਾਈ, ਠੀਕ ਆ। ਇਹਨਾਂ ਦਾ ਇੱਥੇ ਜਿਵੇਂ ਮੈਡੀਕਲ ਆ, ਠੀਕ ਹੈ, ਇੱਥੇ ਮੈਡੀਸਿਨ ਵਗੈਰਾ ਰੱਖਦੇ ਨੇ ਬਾਈ, ਠੀਕ ਹੈ। ਹਿਊਮਨ ਦਾ ਕੰਮ ਵੀ ਕਰਦੇ ਨੇ, ਠੀਕ ਹੈ ਇਹ। ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਜੀ ਇਹ? ਹਾਂਜੀ ਹਾਂਜੀ,
ਮੈਨੂੰ ਤਾਂ ਸਤਾਈ ਸਾਲ ਹੋ ਗਏ।
ਸਤਾਈ ਸਾਲ ਹੋ ਗਏ, ਠੀਕ ਹੈ ਜੀ।
ਹਾਂਜੀ।
ਤੇ ਇਹ ਓਨਰ ਨੇ ਜੀ, ਠੀਕ ਹੈ, ਆਪਣੇ ਮੈਡੀਕਲ ਦੇ ਕੋਟ ਬਖਤੂ ਪਿੰਡ ਦੇ ਵਿੱਚ।
ਬੇਟੇ ਨੇ ਪਸ਼ੂਆਂ ਦਾ ਫਾਰਮ ਦਾ ਕੰਮ ਸ਼ੁਰੂ ਕੀਤਾ ਹੋਇਆ, ਦੋ ਤਿੰਨ ਸਾਲ ਹੋ ਗਏ ਆ।
ਅੱਛਾ ਜੀ, ਠੀਕ ਹੈ ਜੀ।
ਉਹਨੂੰ ਸ਼ੌਂਕ ਆ ਉਹਨਾਂ ਦਾ ਤੇ ਉਹ ਸ਼ੌਂਕ।
ਨਹੀਂ ਜਿਵੇਂ ਜਿਵੇਂ ਤੁਸੀਂ ਮੈਡੀਕਲ ਲਾਈਨ ਦੇ ਵਿੱਚੋਂ ਜੀ, ਤੇ ਕਈਆਂ ਨੂੰ ਹੁੰਦਾ ਜੀ ਵੀ ਆਪਾਂ ਬੱਚੇ ਨੂੰ ਡਾਕਟਰੀ ਬਣਾਉਣਾ ਜੀ, ਤੇ ਤੁਸੀਂ ਸੋਚਿਆ ਫਿਰ ਵੀ ਡਾਕਟਰ ਬਣਾਈਏ ਜੀ ਆਪਾਂ ਨੂੰ?
ਹਾਂਜੀ। ਨਹੀਂ ਸੋਚਿਆ ਨਹੀਂ, ਇਹ ਬੱਚੇ ਨੂੰ ਅਸੀਂ ਪੁੱਛਿਆ ਵੀ ਤੇਰੀ ਕੀ ਡਿਮਾਂਡ ਆ, ਤੂੰ ਮਤਲਬ ਵੀ ਕੀ ਬਣਨਾ ਚਾਹੁੰਦਾ?
ਹਾਂ,
ਇਹ ਕਹਿੰਦਾ ਮੈਂ ਵੀ ਫਾਰਮ ਕਰਨਾ ਗਾ, ਮੈਨੂੰ ਪਸ਼ੂਆਂ ਦਾ ਸ਼ੌਂਕ ਆ, ਤੇ ਪਸ਼ੂਆਂ ਦਾ ਕੰਮ ਇਹਨਾਂ ਨੇ ਸ਼ੁਰੂ ਕਰਤਾ, ਅਸੀਂ ਸਾਥ ਦਿੱਤਾ।
ਅੱਛਾ ਜੀ, ਠੀਕ ਹੈ ਜੀ। ਤਾਂ ਸਾਥ ਦਿੱਤਾ ਜੀ, ਵੀ ਕੋਈ ਪ੍ਰੈਸ਼ਰ ਨਹੀਂ ਪਾਇਆ ਜੀ।
ਹਾਂਜੀ। ਨਹੀਂ ਨਹੀਂ, ਪ੍ਰੈਸ਼ਰ ਨਹੀਂ ਪਾਇਆ ਜੀ।
ਠੀਕ ਹੈ, ਤੁਹਾਡੇ ਵਰਗੇ।
ਨਹੀਂ ਤਾਂ ਅੱਜ ਕੱਲ੍ਹ ਜਿਵੇਂ ਆਪਣਾ ਸੀਗਾ, ਪਰਮਾਤਮਾ ਦੀ ਕਿਰਪਾ ਨਾਲ ਵੀ ਆਪਾਂ ਬੱਚੇ ਨੂੰ ਬਾਹਰ ਵੀ ਭੇਜ ਸਕਦੇ ਸੀ, ਜੋ ਅੱਜ ਕੱਲ੍ਹ ਕਰੇਜ਼ ਚੱਲ ਰਿਹਾ ਲੋਕਾਂ ਦਾ।
ਹਾਂਜੀ ਹਾਂਜੀ,
ਪਰ ਫਿਰ ਵੀ ਅਸੀਂ ਬੱਚੇ ਤੇ ਡਿਪੈਂਡ ਰਹੇ ਵੀ ਕੀ ਇਹਦੀ ਮਤਲਬ ਵੀ ਇੱਛਾ ਹੈ, ਇੱਛਾ ਅਨੁਸਾਰ ਹੀ ਆਪਾਂ ਕੰਮ ਕਰਵਾਇਆ।
ਹੂੰ, ਠੀਕ ਹੈ ਜੀ, ਠੀਕ ਹੈ। ਨਹੀਂ ਬਹੁਤ ਵਧੀਆ ਗੱਲ ਹੈ ਜੀ।
ਵੀ ਲੋਕਾਂ ਨੂੰ ਕਹਿੰਦੇ ਵੀ ਅਸੀਂ ਧੱਕਾ ਨਾ ਕਰੋ ਬੱਚੇ ਨਾਲ, ਜੋ ਬੱਚੇ ਦੀ ਇੱਛਾ ਅਨੁਸਾਰ ਕੰਮ ਆ ਉਸ ਨੂੰ ਉਹੋ ਜਿਹਾ ਕੰਮ ਹੀ ਚੁਣਨ ਦਿਓ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਗੱਲ ਹੈ ਜੀ। ਜੇਕਰ ਮੰਨ ਕੇ ਚੱਲੋ ਹਨਾ ਵੀ ਤੁਸੀਂ ਇਹਨਾਂ ਤੇ ਕੋਈ ਪ੍ਰੈਸ਼ਰ ਨਹੀਂ ਪਾਇਆ, ਜੋ ਇਹਨਾਂ ਨੇ ਸੋਚਿਆ ਉਹੀ ਕਰਿਆ ਹਨਾ।
ਹਾਂਜੀ ਹਾਂਜੀ।
ਸਾਰੇ ਦੋਸਤਾਂ ਦਾ ਧੰਨਵਾਦ ਬਈ, thank you, ਸ਼ੁਕਰੀਆ।
ਸਤਿ ਸ਼੍ਰੀ।